ਆ ਕੀ ਬਾਤ ਆ?
Guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ, ਆਪਾਂ ਉੱਠ ਚੁੱਕੇ ਆ, ਬਟ ਆਪਾਂ ਲੇਟ ਹੋ ਚੁੱਕੇ ਆ। ਤਾਂ ਰੀਤਾ ਦਾ ਗਾਇਸ ਰੈਡੀ ਹੋ ਰਿਹਾ, ਮੈਨੂੰ ਟਾਈਮ ਲੱਗ ਜਾਂਦਾ ਹੁੰਦਾ ਗਾਇਸ ਰੋਜ਼ ਪੱਗ ਬੰਨਣ ਨੂੰ। ਤਾਂ ਮੰਮਾ ਤਾਂ ਉੱਠ ਤੇ ਦੋਸਤੋ ਦੇਖੋ ਜੀ ਪੱਗ ਬੰਨਣੀ ਆ। ਤੇ ਗਾਇਸ ਸਕੂਲ ਦਾ ਅੱਜ ਟਾਈਮ ਪਤਾ ਕਿੰਨਾ ਰਹਿ ਗਿਆ ਪਿੱਛੇ? ਸਿਰਫ ਪੰਦਰਾਂ ਮਿੰਟ। ਤੇ ਗਾਇਸ ਮੇਰੀ ਪੱਗ ਇੱਕ ਵਾਰ ਸਕੂਲ ਦੀ ਕਦੀ ਵੀ ਸੈੱਟ ਨਹੀਂ ਆਉਂਦੀ, ਪਰ ਟਰਾਈ ਕਰਦੇ ਹਾਂ। ਚਲੋ ਦੋਸਤੋ, ਪੱਗ ਬੰਨ ਕੇ ਦੇਖਦੇ ਹਾਂ, ਫਿਰ ਮਿਲਦੇ ਹਾਂ।
ਸਵੇਰੇ ਸਵੇਰੇ
ਗਾਇਸ ਮੰਮੀ ਹੱਸ ਪਏ ਨੇ ਵੀ ਮੈਂ- ਮੰਮੀ ਰੈਡੀ ਹੁੰਦੇ ਰੈਡੀ ਹੁੰਦੇ ਦੇਖ ਕੇ ਹੱਸਦਾ, ਮੈਂ ਵੀ ਰੈਡੀ ਹੁੰਦੇ ਕੋਸ਼ਿਸ਼ ਤਾਂ ਕਰਦਾ ਨਾ, ਅਸੀਂ ਦੇਖ ਕੇ ਖੁਸ਼ ਹੋ ਗਏ ਨਾ।
ਕੋਸ਼ਿਸ਼ ਤਾਂ ਕਰਦੇ ਆ ਪੁੱਤ, ਮੈਂ ਇਹ ਨਹੀਂ ਕਹਿੰਦੀ ਮੈਨੂੰ ਜ਼ਿਆਦਾ ਪੜ੍ਹਾਈ ਪਸੰਦ ਤਾਂ ਨਹੀਂ, ਪਰ ਦਸ ਤਾਂ ਪੜ੍ਹ ਲਓ।
ਉਹ ਦਸ ਉਹ ਪੜ੍ਹਦੇ ਤਾਂ ਹੈਗੇ, ਪਤਾ ਕੀ ਆ, ਸਾਡੇ ਸਰ ਨੇ ਗਰੁੱਪ ਲਾ ਦਿੰਦਾ, ਮੈਨੂੰ ਗਰੁੱਪ ਕਰਕੇ ਮੈਂ ਸਕੂਲ ਨਹੀਂ ਜਾਂਦਾ।
ਫਿਰ ਹੁਣ ਉਹਨੂੰ ਕੀ ਕਹੀਏ ਇਹਨਾਂ ਨੂੰ ਵੀ ਗਰੁੱਪ ਨਾ ਲਾਇਆ ਕਰੋ।
ਮੇਰਾ ਨਾ ਲਾਓ, ਬਾਕੀ ਬੱਚਿਆਂ ਦਾ ਲਾ ਲਓ। ਇੱਕ ਇੱਕ ਅੱਜ ਗਾਇਸ ਕੱਲ ਤੋਂ ਛੇਤੀ ਉੱਠਣ ਦਾ ਟਾਰਗੇਟ ਰੱਖਣਾ ਵਾ। ਦੋਸਤੋ ਰੀਤਾ ਸਾਡਾ ਰੈਡੀ ਹੋ ਗਿਆ ਵਾ, ਕਿਉਂਕਿ ਗਾਇਸ ਇਹਨੇ ਤਾਂ ਵਧੀਆ ਕੋਈ ਪੱਗ ਨਹੀਂ ਬੰਨਣੀ, ਕੁਛ ਨਹੀਂ ਕਰਨਾ, ਬਸ ਪਟੇ ਜਿਹੇ ਬੋਣੇ ਆ। ਤਾਂ ਫਟਾਫਟ ਪਾ ਲਾ ਜਰਾਬਾਂ। ਗਾਇਸ ਇਹਨੂੰ ਪਹਿਲਾਂ ਰੈਡੀ ਕਰਦੇ ਜੀ, ਮੈਨੂੰ ਪਤਾ ਮੈਂ ਤਾਂ ਪੁੱਛ ਪਹਿਲਾਂ। ਤਾਂ ਫਾਈਨਲੀ ਰੈਡੀ ਹੋ ਗਿਆ ਵਾ, ਦੇਖੋ ਜਰਾਬਾਂ ਨੇ ਪਾ ਲਈਆਂ ਨੇ। ਅੰਮਾ ਰੀਤੇ ਦੇ ਪਟੇ ਵਾਇਓ, ਨਹੀਂ ਤੇ ਰੀਤਾ ਆਪੇ ਇੱਕ ਗੁੱਤ ਕਰ ਲੈਂਦਾ ਅੰਮਾ। ਕਿਉਂਕਿ ਗਾਇਸ ਕੱਲ ਪਤਾ ਕੀ ਹੋਇਆ, ਗੁੱਸੇ ਕਰ ਸੀ ਅੰਮਾ ਜ਼ਿਆਦਾ ਸਵੇਰੇ ਗੁੱਸੇ ਹੋ ਗਏ। ਮੰਮਾ ਨੂੰ ਪਤਾ ਕੀ ਦੋਸਤੋ, ਮੰਮਾ ਨਾ ਮੈਨੂੰ ਲੱਗਿਆ ਨਾ ਗਾਇਸ ਰੀਤ ਨੂੰ ਮੀਨਾ ਆਂਟੀ ਨੇ ਉਠਾਇਆ, ਓ ਮੀਨਾ ਆਂਟੀ ਨੇ ਰੀਤ ਨੂੰ ਉਠਾਇਆ ਵੀ ਉੱਠ ਕੇ ਜਾ ਮੰਮਾ ਲਈ ਚਾਹ ਬਣਾ ਦੇ। ਗਾਇਸ ਉੱਠ ਕੇ ਨਾ ਰਸੋਈ 'ਚ ਤਾਂ ਆਈ, ਪਰ ਇਹਨੇ ਚਾਹ ਨਹੀਂ ਬਣਾਈ, ਇਹ ਪਤਾ ਨਹੀਂ ਕੀ ਕਰਦੀ ਰਹੀ। ਗਾਇਸ ਮੇਰੀ ਮੰਮੀ ਨੂੰ ਇੱਕ ਗੱਲ ਬੜੀ ਪਸੰਦ ਆ ਵੀ ਮੰਮੀ ਨਾ ਸਕੂਲ ਜਾਣ ਲਈ ਬਾਕੀ ਮੰਮੀ ਨੂੰ ਕੁੱਤਿਆਂ ਦਾ ਆਮ ਜਿਹਾ, ਮੇਰੀ ਮੰਮੀ ਸਕੂਲ ਵਿੱਚ ਕੌਣ ਨਹੀਂ ਲੜਦੀ।
ਮੈਨੂੰ ਸਕੂਲ ਸਕਾਲ ਪਿੱਛੇ ਲੜਨ ਦਾ ਨਹੀਂ ਹੋਏਗਾ। ਸਕੂਲੇ ਬੜਾ ਉੱਥੇ ਤੁਸੀਂ ਗਾਹਾਂ ਬਹੁਤ ਸਿੱਖ ਕੇ ਆਉਂਦੇ ਆ ਨਾ ਕੁਛ,
ਉੱਥੇ ਵੀ ਮੁਰਗਾ ਥੱਪੜ ਖਾ ਕੇ ਮੁੜ ਆਉਂਦੇ ਆ।
ਉੱਥੇ ਵੀ ਛਿੱਤਰ ਹੀ ਖਾਣੇ ਹੁੰਦੇ ਤੁਸੀਂ।
ਜੁਲ ਮੰਮਾ ਇੱਕ ਤਾਂ ਰੈਡੀ ਹੋ ਗਿਆ।
ਭਰਾਵਾ ਰਾਤੀ ਸੁਪਨੇ 'ਚ ਮੈਂ ਚਲੀ ਗਈ ਜਾਣੀ ਵਾਲ ਕਰਾਉਣ ਹਨਾ, ਮੈਂ ਕਿਹਾ ਮੇਰੇ ਵਾਲ ਸਹੀ ਕਰ ਦੋ, ਤੇ ਉਹਨਾਂ ਨੇ ਮੇਰੇ ਦੋ ਜੂਆਂ ਫੜੀਆਂ।
ਹਾਏ ਤੂੰ ਬੈਠ, ਤੇਰੇ ਮੈਂ ਜੁਮਾ ਦੇਖਾ।
ਤੁਹਾਨੂੰ ਮੈਨੂੰ ਸ਼ੱਕ ਪਈ ਜਾਂਦਾ, ਮੇਰੇ ਸਿਰ 'ਚ ਖਾਰਸ਼ ਹੋਈ ਜਾਂਦੀ।
ਮੈਨੂੰ ਪਤਾ ਕੀ ਸੁਪਨਾ ਆਇਆ,
ਗੋਗੋ ਲੈ ਛੇਤੀ ਕਰ, ਇਹਨੂੰ ਤਾਂ ਛੱਡਿਆ ਫਿਰ ਸਕੂਲੇ।
ਮੈਨੂੰ ਪਤਾ ਕੀ ਸੁਪਨਾ ਆਇਆ, ਕੀ
ਉਹ ਦੇ ਫਟਾਫਟ ਰੀਬਨ ਦੇ। ਆਹ ਲਾਈਟ ਕਾਹ ਤੋਂ ਘੱਟ ਆ? ਹਾਂ ਰਿੰਗ ਲਾਈਟ ਲਾ
ਮੈਨੂੰ ਪਤਾ ਕੀ ਸੁਪਨਾ ਆਇਆ ਮੰਮਾ, ਵੀ ਆਪਾਂ ਸਾਰੇ ਜਣੇ ਘੁੰਮਣ ਗਏ ਆ
ਲੈ, ਮੈਂ ਕਰਾਂ, ਲੈ ਮੈਂ ਕਰਾਂ ਫਟਾਫਟ, ਐਂ ਖੜਾ ਖੜਾ ਕਰ ਦੇ।
ਕੱਲ ਖਾਨ ਅੰਕਲ। ਮੰਮਾ ਕੱਲ ਖਾਨ ਅੰਕਲ ਨਾਲ ਕਸ਼ਮੀਰ ਘੁੰਮਣ ਦੀ ਗੱਲ ਨਹੀਂ ਸੀ ਕਰਦੇ, ਮੈਨੂੰ ਉਹੀ ਸੁਪਨਾ ਆਇਆ। ਪਤਾ ਕਿਆ, ਤੁਸੀਂ, ਮੈਂ, ਕਾਲੂ, ਰੀਤਾ ਹਨਾ, ਪ੍ਰੀਤ ਦੀਦੀ ਸਾਰੇ ਜਣੇ ਘੁੰਮਣ ਗਏ ਆ ਹਨਾ ਮੰਮਾ, ਸਾਰੇ ਜਣੇ ਘੁੰਮਣ ਗਏ ਆ।
ਇੱਕ ਮਿੰਟ, ਚੀਜ਼ ਜ਼ਿਆਦਾ ਲੰਬੀ। ਨਹੀਂ ਨਹੀਂ ਠੀਕ ਆ ਨਹੀਂ, ਹਾਂਜੀ
ਉੱਥੇ ਜਾ ਕੇ ਆਪਾਂ ਉਹ- ਉੱਥੇ ਜਾ ਕੇ ਉੱਥੇ ਜਾ ਉੱਥੇ ਜਾ ਕਾਲੂ ਪਹਾੜ ਤੋਂ ਡਿੱਗ ਗਿਆ।
ਸਿੱਧਾ ਖੜ, ਗੱਤ ਵਿੰਗੀ ਹੋ ਜੂ।
ਪੁੱਛ ਲੋ ਹੈਗਾ ਵਾ।
ਕਾਲੂ ਪਹਾੜ ਤੋਂ ਡਿੱਗਿਆ, ਉਹ ਚੱਕਣ ਕਹਿੰਦਾ ਥੱਲੇ ਖੜਾ, ਬਾਹਾਂ ਚੱਕ ਕੇ
ਉਹ ਕੱਲ ਦਾ ਬਿਮਾਰ ਵੀ ਹੋਏ, ਪੁੱਛ ਲੋ ਠੀਕ ਹੈ।
ਬਾਹਾਂ ਚੱਕ ਚੱਕ ਕੇ ਜਾ ਰਿਹਾ, ਓਏ ਓਏ ਮੈਂ ਠੀਕ ਆ, ਮੈਂ ਠੀਕ ਆ।
ਕੱਲ ਸਵੇਰੇ ਜਦੋਂ ਮੈਂ ਦੇਖਿਆ ਨਾ ਸਾਰਿਆਂ ਜਣਿਆਂ ਦੇ, ਮੈਂ ਨੰਨੀ ਨੂੰ ਮੈਸੇਜ ਕੀਤਾ, ਜਦੀ ਰਿਪਲਾਈ ਆ ਗਿਆ ਇਹਦਾ।
ਹੂੰ ਹੂੰ
ਮ- ਮਨ- ਦੂਸਰੇ ਦਾ ਅਮਰ ਦਾ ਫੋਨ ਆਇਆ ਮਨਵੀਰ ਨੂੰ, ਆ ਗਿਆ ਉਹ ਮੇਰੇ ਫੋਨ ਤੇ, ਉਹਦੀ ਆਈਡੀ 'ਚ।
ਹੂੰ
ਮੈਂ ਫੋਨ ਚੱਕਿਆ, ਆਂਟੀ ਮਨਵੀਰ ਸਕੂਲੇ ਨਹੀਂ ਗਿਆ? ਮੈਂ ਕਿਹਾ ਮਨਵੀਰ ਕੇ ਘਰੇ ਫੋਨ ਹੀ ਨਹੀਂ ਲੱਗਿਆ, ਫੋਨ ਤਾਂ ਮਨਿੰਦਰ ਕੇ ਘਰੇ ਲੱਗ ਗਿਆ।
ਹੂੰ
ਅੱਛਾ, ਕਹਿੰਦਾ ਮਨਿੰਦਰ ਗਿਆ? ਮੈਂ ਕਿਹਾ ਉਹ ਵੀ ਨਹੀਂ ਗਿਆ। ਠੀਕ ਹੈ। ਮਨਵੀਰ ਦਾ ਫੋਨ ਆਇਆ, ਆਂਟੀ ਲਦੇਨ ਉੱਠ ਖੜਿਆ? ਮੈਂ ਕਿਹਾ ਮੈਨੂੰ ਨਹੀਂ ਪਤਾ। ਤੇ ਸਕੂਲ ਜਾਣਾ ਨਹੀਂ ਕਹਿੰਦਾ ਉਹਨੇ? ਮੈਂ ਕਿਹਾ ਮੈਨੂੰ ਨਹੀਂ ਪਤਾ, ਹਜੇ ਸੁੱਤਾ ਪਿਆ ਵਾ।
ਹੂੰ।
ਠੀਕ ਹੈ, ਫਿਰ ਮੈਂ ਵੀ ਸੌਣਾ ਕਹਿੰਦਾ।
ਏਦਾਂ ਹੀ ਆ।
ਹਾਂ
ਠੀਕ ਹੈ, ਮੈਂ ਵੀ ਸੁਣਦਾ ਹੈ।
ਹਾਂ, ਬਸ ਫਿਰ ਕੋਈ ਗਿਆ ਹੀ ਨਹੀਂ, ਸਾਰੇ ਕੋਈ ਜਵਾਕ ਨਹੀਂ ਕੱਲ ਸਕੂਲੇ ਗਿਆ ਸੀ।
ਫੇਰ ਏਦਾਂ ਹੀ ਆ। ਪਾਪੇ ਦਾ ਫੋਨ ਆ ਗਿਆ ਤੇ ਪਾਪਾ ਦੀ ਵੀਡੀਓ ਕਾਲ ਆਈ ਆ ਤੇ ਰੀਤਾ ਰੈਡੀ ਹੋ ਚੁੱਕਿਆ ਵਾ। ਮੰਮਾ
ਗੁੱਤ ਦੇ ਵਿੱਚ ਦੀ ਨਾ ਕੱਢਿਓ, ਉਹ ਫਿਰ ਰਬੜ ਦਿਖਦੀ ਹੈ ਥੱਲੇ ਆਉਂਦੀ, ਮੈਂ ਤਾਂ ਹੀ ਤਾਂ ਪਾਉਂਦਾ ਨਹੀਂ ਏਦਾਂ।
ਆਹ ਰਬੜ ਲੁਕੋ ਦੂੰਗੀ ਫਿਰ, ਉਹ ਮੈਂ ਖੁੱਲ ਜੂਗਾ ਉੱਤੋਂ ਦੀ, ਰਬੜ ਲੁਕੋ ਦੂੰਗੀ।
ਤੈਨੂੰ ਪਤਾ ਨਹੀਂ ਲੱਗਦਾ ਮੰਮਾ ਜੋ ਕਹਿ ਰਿਹਾ ਸਹੀ ਕਹਿ ਰਹੇ ਆ। Good morning, good morning.
Morning.
ਪਾਪਾ ਸਾਨੂੰ ਛੇਤੀ ਉਠਾ ਲਿਆ ਕਰੋ ਫੋਨ ਕਰਕੇ।
ਆਓ ਤੇ ਪਾਪਾ ਰਾਤ ਨੂੰ ਜਗਰਾਤਾ ਕਰੇ, ਤੂੰ ਤੇ ਆਪ ਨਹੀਂ ਉੱਠ ਸਕਦੇ, ਟਾਈਮ ਨਾਲ ਸੋਇਆ ਕਰੋ।
ਉਹ ਟਾਈਮ ਨਾਲ ਉਹ ਰਾਤੀ ਅਸੀਂ ਪਾਪਾ ਕੇਕ ਨਹੀਂ ਕੱਟਦੇ ਸੀ।
ਪਾਪਾ ਘਰੇ ਵੀ ਤੁਹਾਨੂੰ ਟਾਈਮ ਨਾਲ ਠਾਵੇ ਤਾਂ ਬਾਹਰ ਵੀ ਪਾਪਾ ਟਾਈਮ ਨਾਲ ਠਾਵੇ ਹੈ। ਪਾਪੇ ਨੂੰ ਕੰਮ ਹੀ ਕੋਈ ਨਹੀਂ ਹੈਗਾ ਹੋਰ।
ਪਾਪਾ ਦਾ ਫਰਜ਼ ਹੁੰਦਾ ਵਾ।
ਹਾਂ, ਪਾਪੇ ਦਾ ਫਰਜ਼ ਹੁੰਦਾ ਤੇ ਜਵਾਕਾਂ ਦਾ ਫਰਜ਼। ਪੱਗ ਬੰਨ ਫਟਾਫਟ, ਜਲਦੀ ਕਰ, ਟਾਈਮ ਹੋ ਗਿਆ।
ਸੂਟ ਸੱਟ ਹੀ ਨਹੀਂ ਆਂਦੀ ਪੱਗ। ਆ ਤਾਂ ਰੈਡੀ ਹੋ ਗਿਆ, ਟਾਈਮ ਵੀ ਪੰਜ ਦੋ ਮਿੰਟ ਰਹਿ ਗਏ।
ਕਰ ਲਗਾ ਨੇ ਦਾ ਪੂਰਾ ਦੱਸ।
ਉਹ ਪਾਪਾ ਪੱਗ ਨਹੀਂ ਸੱਟ ਆਈ ਯਾਰ, ਮੰਮੀ ਐਵੇਂ ਹੀ ਲੱਗੇ ਨੇ। ਮੰਮੀ ਕਹਾ ਅੱਗ ਤੇ
ਉਹ ਕੋਈ ਨਾ, ਇਹਨੂੰ ਤਿਆਰ ਹੋ ਜਾ, ਪੱਗ ਇਹਨੂੰ ਕਹ ਤਿਆਰ ਹੋ, ਪੱਗ ਬੰਨ ਲੈ, ਕੋਈ ਨਾ ਤੇਰੇ ਨਾਲ ਜਾਊਗਾ ਕੰਮ ਤੇ।
ਅੱਗ ਤੇ ਫੂਸ ਪਾਉਣ ਨੂੰ ਰੈਡੀ ਰਹਿੰਦਾ ਮੇਰਾ ਪਾਪਾ, ਤਾਂ ਮੈਂ ਪਾਪਾ ਦੀ ਇੰਨੀ ਸਾਈਡ ਲੈਣਾ, ਪਾਪਾ ਆਪਣੀ ਵਾਰੀ ਏਦਾਂ ਕਰਦਾ। ਮੈਂ ਨਾ ਆਪਦਾ ਕੰਮ ਸਹੀ ਤਰੀਕੇ ਪ੍ਰੋਪਰ ਵੇ ਹਰ ਟਾਈਮ ਕਰਦਾ।
ਹਾਂ, ਤੂੰ ਨਹੀਂ ਕਰਦਾ ਬਸ ਪਹਿਲਾਂ ਕੀ ਕਰਦਾ ਬਸ
ਭਲਾ ਕੀ ਕਰਦਾ, ਭਲਾ ਕੀ ਕਰਦਾ? ਹੁਣ ਮੈਂ ਐਡੀਟਿੰਗ ਸਿੱਖਣੀ ਹੈ ਤੁਹਾਡੇ ਵਾਂਗੂ।
ਬਸ।
ਪਾਪਾ ਤੁਸੀਂ ਇੰਨਾ ਟਰੱਕ ਚਲਾ ਕੇ ਡਾਲਰ ਕਮਾਉਂਦੇ, ਮੈਂ ਘਰੇ ਤੁਸੀਂ ਇੰਨਾ ਡਾਲਰ
ਚਾਹ ਨਹੀਂ ਪੀਣੀ ਪੁੱਤ?
ਤੁਸੀਂ ਤੁਸੀਂ ਇੰਨੀ ਦੂਰ ਬੈਠ ਕੇ ਡਾਲਰ ਕਮਾਉਂਦੇ ਹੋ, ਮੈਂ ਘਰੇ ਬੈਠ ਕੇ।
ਓਏ ਜਾ ਕੁੜੀ ਨੂੰ ਛੱਡ ਕੇ ਆ।
ਹੁਣ ਇਹ ਆਈ ਭੱਜ ਚੱਲਿਆ ਵਾ, ਦੱਸ।
ਇਹਨੂੰ ਸਕੂਲੇ ਕੁਝ ਖਾਣ ਨੂੰ ਦੇਊਂਗਾ ਬੱਚੋ।
ਪਰੇ ਹਟ।
ਓਏ ਪਿੱਲਿਆ ਖਾ।
ਨਹੀਂ, ਮੈਂ ਨਹੀਂ ਖਾਣਾ ਕੋ।
ਆਹ ਖਾ ਲਾ ਚੀਜ਼ੀ ਕੁਛ।
ਨਹੀਂ
ਚੀਜ਼ ਲੈ ਕੇ ਡਸਟ ਜੋ।
ਟੈਨ ਰੁਪੀਸ ਲੈ ਲੈ।
ਓਏ ਦਸ ਰੁਪੀਸ ਲੈ ਕੇ ਜਾਈ।
ਨਹੀਂ।
ਅੰਮਾ, ਦਸ ਰੁਪੀਸ ਹੈਗੇ? ਦੋਸਤੋ, ਛੋਟੇ ਦੇ ਸਭ ਤੋਂ ਵੱਧ ਚਾਅ ਪਤਾ ਕਰ ਦਿੰਦਾ, ਮੰਮਾ ਜੀ ਦਸ ਰੁਪੀਸ ਦੇ ਦੋ।
ਇਹਦੇ ਕੋਲੇ ਸੀਗੇ, ਆ ਲੈ ਫੜ।
ਦੇ ਦੇ ਯਾਰ, ਮੇਰੇ ਕੋਲ ਦਸ ਵੀਹ ਨਹੀਂ ਹੈਗੇ। ਦੇ ਦੇ ਭਰਾਵਾ, ਹੱਥ 'ਚ ਫੜਾ ਦੇ ਇਹਨੂੰ।
ਲੈ ਬੱਚੇ।
ਕਿੰਨੇ ਰੁਪੀਸ ਹੈ ਰਿੱਤੇ? ਪਿਆਰ ਤਾਂ ਕਰ ਜਾ ਮੰਮਾ ਨੂੰ।
ਆ ਹੈਗੀ ਆ ਬੋਤਲ ਚ ਪਾਣੀ, ਲੰਚ ਬਾਕਸ ਫੜਾਇਆ ਮੁੰਡੇ, ਠੀਕ ਹੈ?
ਦੋਸਤੋ, ਚੱਲਦੇ। ਉਹ ਸਾਡਾ ਸਵੈਟਰ ਕਿੱਥੇ ਸੁੱਟ ਗਿਆ ਆ? ਗਾਜਨ ਸਵੈਟਰ ਲਾਤਾ।
ਆਇਆ ਮੇਰਾ ਬੱਚਾ, ਪਾ ਕੇ ਲੱਗਣਾ ਮਾਮਾ ਕੋ।
ਹਮ, ਮੈਂ ਥੋੜੀ ਥੋੜੀ ਜਾਨ ਨਹੀਂ ਹੈਗੀ।
ਘੁੱਟ ਕੇ ਕਰ, ਘੁੱਟ ਕੇ ਪਾ ਕੇ। ਮੈਨੂੰ ਮੈਨੂੰ ਨਹੀਂ ਪਤਾ, ਮੈਨੂੰ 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 ਨਹੀਂ ਪਤਾ।
ਨਾ।
ਇੱਕ ਬੱਪੀ ਪਾ ਕੇ ਜਾ, ਇੱਕ ਬੱਪੀ ਪਾ ਕੇ ਜਾ।
ਬਾਏ।
ਮੈਂ ਤੈਨੂੰ ਬਹੁਤ ਪਿਆਰ ਕਰਦਾ।
ਓ bye
ਇੱਧਰ ਬੁੱਗਾ ਕਰਕੇ ਕਰ। Bye.
bye bye, love you.
ਤੈਨੂੰ ਉਹਦੇ ਲੈਣਾ, ਤੈਨੂੰ ਉਹਦੇ ਲੈਣਾ ਅੱਜ।
ਆ ਜਾਊਂਗਾ, ਆ ਜਾਊਂਗਾ। ਬਾਏ ਕਾਲੂ। ਦੋਸਤੋ, ਫਾਈਨਲੀ ਘਰੇ ਆ ਚੁੱਕੇ ਹਾਂ। ਆਹ ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ।
ਵਿਹਲੜ, ਸਕੂਲ ਨਹੀਂ ਜਾਣਾ, ਕੁਝ ਨਹੀਂ ਕਰਨਾ, ਸਾਰੀ ਦਿਹਾੜੀ ਵਿਹਲੜ, ਅਵਾਰਾਗਰਦੀ ਕਰਨ ਨੂੰ।
ਉਧਰ ਚਾਹ ਦੇਖੋ।
ਓ ਮੰਮੀ, ਦੱਸਿਓ ਮੈਂ ਕੁਛ ਨਹੀਂ ਕਰਦਾ।
ਬਾਕੀ ਸਾਰਾ ਕੁਝ ਤਾਂ ਹੁਣ ਕਰਨ ਲੱਗ ਗਿਆ, ਬਸ ਸਕੂਲ ਨਹੀਂ ਜਾਂਦਾ ਹੁਣ।
ਹੂੰ।
ਅਵਾਰਾਗਰਦੀ ਕਰ, ਅਵਾਰਾਗਰਦੀ ਕਰਨੋਂ ਹਟ ਗਿਆ ਜੀ।
ਲੈ।
ਅਵਾਰਾਗਰਦੀ ਨਹੀਂ ਕਰਦਾ ਗਾ।
ਅੱਛਾ।
ਇਹ ਹੁਣ ਕੋਈ ਸ਼ਰਾਰਤ ਵੀ ਨਹੀਂ ਕਰਦਾ, ਇਹ ਬਸ ਸਕੂਲ ਨਹੀਂ ਜਾਂਦਾ ਹੁਣ।
ਹੈਂ?
ਕਿਹੜੇ ਕੰਮ ਤੇ ਲਾਵਾਂ?
ਇਹਨੂੰ ਸਕੂਟਰ ਵਾਲੀ ਦੁਕਾਨ ਤੇ ਲਾ ਦੇ, ਸਕੂਟਰ ਵਾਲੀ ਦੁਕਾਨ ਤੇ।
ਛੂਟ ਹੈ ਦੁਕਾਨ ਤੇ ਲਾ ਦੇ, ਮੈਂ ਕਿਉਂ ਲੱਗਾ ਛੂਟ ਵਾਲੀ ਦੁਕਾਨ ਤੇ?
ਉਹਨੇ ਜਿਹੜਾ ਕੰਮ ਆਪ ਕੀਤਾ ਨਾ ਪਾਪਾ ਨੇ ਛੋਟੇ ਹੁੰਦਿਆਂ, ਕੀ ਕਹਿੰਦੇ ਆ, ਇੱਥੇ ਲਾ ਦੇ।
ਆਹੋ। ਮੈਂ ਨਹੀਂ ਲਾਣ ਪੰਨ ਲਾਣ ਲੱਗਣਾ ਲੱਗਣਾ, ਮੈਂ ਤਾਂ ਗੁਰਦੁਆਰੇ ਚੱਲ ਜਾਣਾ। ਦੱਸ ਫਿਰ ਜਦ ਪਾਪਾ ਮੇਰਾ ਨਾ ਇੱਥੇ ਹੁੰਦੇ ਸੀ ਨਾ, ਪਾਪਾ ਮੇਰੇ ਨਾਲ ਮੇਰਾ ਉਦੋਂ ਵੀ ਅੜੀਆਂ ਹੀ ਕਰਦਾ ਹੁੰਦਾ ਸੀ। ਕੋਈ ਨੀ, ਹੁਣ ਤਾਂ ਮੈਂ ਵੱਡਾ ਹੋ ਗਿਆ, ਹੁਣ ਤਾਂ ਅੜੀਆਂ ਵੱਧ ਜਾਣੀਆਂ। ਪਾਪੇ ਵਾਪਸ ਤਾਂ ਆ ਗਿਆ, ਹੁਣ ਤਾਂ ਪਾਪੇ ਅੜੀਆਂ ਵਧਣਗੀਆਂ।
ਸੁਣਦੇ ਹੋ?
ਆ ਦੇਖ ਲੈ, ਦੇਖ ਲੈ ਬੇਟਾ, ਆ ਤੇਰੇ ਸਾਹਮਣੇ ਦੇਖ ਲੈ, ਕੀ ਕਹੀ ਜਾਂਦਾ ਤੇਰੇ ਤੇਰੇ ਘਰ ਵਾਲੇ ਨੂੰ ਕੀ ਕਹੀ ਜਾਂਦਾ, ਦੇਖ ਲੈ।
ਕੁੰਡੀਆਂ ਕੁੰਡੀਆਂ ਦੇ ਸਿੰਘ ਹੁਣ ਫਸਣਗੇ।
ਤੇ ਬੇ ਮੈਂ ਮਾਰ ਸੇ ਤੇਰੇ।
ਇਹ ਮੇਰੇ ਨਾਲ ਵੀ ਐਂ ਕਰਦਾ ਭਰਾਵਾ, ਮੈਂ ਕੀ ਦੱਸਾਂ। ਇਹ ਮੇਰੇ ਨਾਲ ਵੀ ਐਂ ਕਰਦਾ, ਕਹਿੰਦਾ ਹੁਣ ਮੈਂ ਵੱਡਾ ਹੋ ਗਿਆ, ਹੁਣ ਨਹੀਂ।
ਇਹ ਬੇਲਣਾ ਮਾਰ ਕੇ ਬੇਲਣਾ, ਬੇਲਣਾ ਬੇਲਣਾ ਮਾਰ ਕੇ ਬੇਲਣਾ ਇਹਦੇ।
ਬੇਲਣਾ ਬੇਲਣਾ ਕਿੱਥੇ ਆ? ਹੱਥ ਪਹੁੰਚਦਾ ਬੇਲਣੇ ਤੱਕ ਕਾਕਾ? ਹੱਥ ਪਹੁੰਚ
ਦੇ ਦੇ ਇਹ ਬਾਬੇ ਹੁਣ ਇੱਕੋ ਹੀ ਬੰਦੇ ਤੋਂ ਲੋਟ ਆਉਂਦਾ ਵਾ।
ਲਾਇਓ ਜੀ, ਨਹੀਂ ਲੈ ਕੇ ਆਉਣਾ ਵਾ।
ਉਹਦੇ ਪੱਲੇ ਨੂੰ ਸਿੱਧਾ ਹੋ ਜੂ, ਟੈਨਸ਼ਨ ਕੋਈ ਨਹੀਂ ਆ। ਜੇ ਨੌ ਵਜੇ ਸਕੂਲ ਲੱਗਣਾ ਨਾ ਤੇ ਸੱਤ ਵਜੇ ਬਾਅਦ ਤਿਆਰ ਹੋ ਕੇ ਗੇਟ 'ਚ ਖੜਿਆ ਹੋਊ, ਪਾਪਾ ਮੈਂ ਤਿਆਰ ਆ, ਰੈਡੀ ਆ, ਆ ਤੇ ਲੈਣ ਦੇ ਮੈਨੂੰ।
ਯਾਰ, ਹੁਣ ਮੇਰਾ ਸਕੂਲੇ ਜਾਣ ਦਾ ਕੋਈ ਮਤਲਬ ਜਿਹਾ ਨਹੀਂ ਰਿਹਾ।
ਫਿਰ ਤੇਰਾ ਵਿਆਹ ਕਰਦੀ ਐ?
ਵਿਆਹ ਤਾਂ ਕਰਾਉਣਾ ਹੀ ਆ, ਕੋਈ ਨਹੀਂ ਕਰਾ ਲਾਂਗੇ।
ਫੋਨ ਦੀ ਐਕਟਿੰਗ ਕਰੂੰਗੀ ਤੇ ਗੁਰੀ ਮੈਨੂੰ ਚੁੱਪ ਕਰਾਊਗਾ, ਦੇਖਿਓ। ਗੁਰੀ ਨੇ ਮੈਨੂੰ ਮਾਰਿਆ, ਗੁਰੀ ਨੇ ਮਾਰਿਆ। ਦਾਦੀ ਕੀ ਹੋ ਗਿਆ?
ਬਲੈਂਕ ਹੋ ਗਿਆ।
ਮੰਮਾ ਰੋਂਦੇ ਆ ਹੈ? ਤੂੰ ਮੰਮਾ ਨੂੰ ਮਾਰਿਆ ਸੀ? ਤੇ ਪਾਰ ਕਰ ਦੇ ਫਿਰ।
ਗੱਜੇ ਨੂੰ ਪਿਆਰ ਕਰ ਲਾ।
ਪਰੇ ਹਟ, ਕਹਿੰਦਾ ਤੂੰ ਹੱਥ ਨਾ ਲਾ। ਹਾਂ ਕੀ ਆ ਇਹ ਮਾਰਦਾ ਵਾ? ਇਹਨੂੰ ਮੈਂ ਛਿੱਤਰ ਮਾਰੂੰਗੀ।
ਗੰਜਾ ਜਾ।
ਮੇਰੀ ਜਾਨ ਹੈ ਤਾਂ ਇਹਨੂੰ ਨਾ ਕੁਛ ਕਿਹਾ ਕਰ ਤੂੰ। ਇੱਧਰ ਆਏ ਆਏ ਮਾਰਦਾ ਵਾ, ਕੱਲ ਆਏ ਮਾਰਿਆ ਸੀ ਮੇਰੇ ਇਹਨੇ। ਆਏ ਆ ਦੇਖ ਮੇਰੀ ਅੱਖ 'ਚ ਘਸੁੰਨ ਦਿੰਦਾ, ਦੇਖ ਇਹਨੇ ਮੇਰੇ ਮਾਰਿਆ ਸੀ ਕੱਲ। ਆਏ ਆ ਦੇਖ, ਕੱਲ ਤਾਂ ਕਿਸੇ ਨੇ ਵੀਡੀਓ ਨਹੀਂ ਬਣਾਈ, ਕੱਲ ਤਾਂ ਇਹਦੇ ਰਿਐਕਸ਼ਨ ਦੇਖਣ ਵਾਲੇ ਸੀ ਮੇਰੇ ਨਾ। ਐ ਐ ਕਰਕੇ ਮਾਰ ਕੇ ਮੈਂ ਜਦੋਂ ਆਏ ਹੱਥ ਰੱਖ ਲਿਆ, ਫਟਾਫਟ ਮੇਰਾ ਹੱਥ ਪਰੇ ਕਰਕੇ ਦੇਖਦਾ ਸੀ ਵੀ ਮੰਮਾ ਦੇ ਵੱਜਿਆ ਮੈਂ
ਆ ਦੇਖ ਅੰਬਰ, ਗੁਰੀ, ਗੁਰਵੀਰ, ਗੁਰਵੀਰ ਆ ਦੇਖ ਇੱਧਰ।
ਐ ਹਾਂ
ਧੁੱਪ ਨਹੀਂ ਕਰਦੀ ਮੋਟੀ ਜੀ ਆਂਟੀ।
ਹਾਂ ਤੂੰ ਮੇਰੇ ਮਾਰਿਆ ਨਾ,
ਨਹੀਂ ਰੋਂਦੀ, ਕਹਿੰਦਾ ਜਾਓ ਪਰਾਂ।
ਮੇਰੀ ਜਾਨ ਕਿੰਨੀ ਪਿਆਰੀ ਆ। ਗਾਇਸ ਤੁਹਾਨੂੰ ਆ ਕਿਹਨੂੰ ਕਿਹਨੂੰ ਪਿਆਰਾ ਲੱਗਦਾ ਮੇਰਾ ਕਾਕਾ ਦੱਸੋ। ਆ ਰੋਂਦੂ ਕਾਕਾ ਕਿਹਨੂੰ ਕਿਹਨੂੰ ਪਸੰਦ ਆ? ਇਹ ਨੰਦੂ ਕਾਕਾ, ਤੂੰ ਨੋਨੂ
ਆ ਫੜਿਓ।
ਕਿੱਥੇ ਵਲੌਗ ਕਿੱਥੇ ਫਿਰ?
ਬਲੌਗ ਤਾਂ ਅੰਦਰ ਲਾਇਆ ਸੀਗਾ।
ਐਵੇਂ ਉੱਧਰ ਰੱਖਿਆ ਵਾ ਕਿਤੇ। ਗਾਇਸ ਗੁੱਸਾ ਨਾ ਕਰੋ, ਇੱਥੇ ਦੇਖੋ
ਗਏ ਕਿੱਧਰ ਗਏ? ਗਏ ਫਿਰ ਮਾਰੀ ਮਾਰੀ ਆ ਰਹੇ ਗਏ, ਚੱਲਦੇ ਪਏ ਆ।
ਗਾਇਸ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੋਲੋ ਪਹਿਲਾਂ ਇੱਧਰ ਬਾਅਦ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਉਹ ਬੁਲਾਉਂਦਾ ਬੁਲਾਉਂਦਾ ਗਾਇਸ ਤੁਹਾਨੂੰ ਦਿੰਦਾ ਹੋਵੇ ਤਾਂ।
ਆ ਦੇਖੋ ਇੱਧਰ, ਆ ਲੈ ਚੱਕ ਪਰਾਂ ਮਾਰਿਆ।
ਅੱਛਾ
ਇਹਦਾ ਥੋੜੋ ਪਹਿਲੇ ਰੋਣ ਲੱਗਿਆ, ਉਹਦਾ ਤੋੜੋ।
ਹੱਥ ਫੜੋ ਕਹਿਣ ਤੇ ਰੋਣ ਲੱਗ ਪਿਆ। ਹਾਂ ਨਹੀਂ ਬੰਨਣੀ ਪੱਗ।
ਬੰਨੂ ਕਰੇ ਤਾਂ ਪਾਪਾ ਹੀ ਬੰਨੂ।
ਹਾਏ ਮੈਂ ਇਹਦੇ ਕੰਨ 'ਚ ਬੋਲੀ, ਦੇਖੀ ਕੰਨ ਖੁਰਕਣ ਲੱਗ ਗਿਆ। ਮੈਂ ਕਿਹਾ ਨਹੀਂ ਬੰਨਣੀ ਪੱਗ। ਹਾਂ ਦੋਨੇ ਹੱਥ ਉੱਤੇ ਜੀ।
ਛੱਡੇ ਛੱਡੇ ਛੱਡੇ, ਉੱਪਰ ਹੱਥ ਕਰ, ਉੱਪਰ। ਚੁੱਪ ਚੁੱਪ ਕਰ ਸਾਲਿਆ।
ਲੈ ਲੈ ਉਹ ਬਹੁਤ ਚੌਸਤਾ ਨੰਨੇ ਚੀਜ਼ ਆ ਇਹ।
ਇਹ ਚੀਜ਼ ਹੈ, ਚੀਜ਼ ਇਹ ਇਹ ਚੀਜ਼ਾਂ ਤੁਹਾਡੇ ਲਈ ਨਹੀਂ ਬਣੀਆਂ।
ਹਾਂ ਆ ਦੇਖ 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 ਦੇਖ। ਓਏ
ਮੈਂ ਵੀ ਲਪੇਟਤਾ ਕਾਕਾ, ਮੈਂ ਵੀ ਜਿੱਦੀ ਆ। ਤੂੰ ਭੁੱਲ ਤੂੰ ਭੁੱਲ ਗਿਆ ਸਾਨੂੰ, ਤੂੰ ਸਾਡੇ ਨਾਲ ਰਹਿਣਾ।
ਕਿ ਮੈਂ ਵੀ ਤੇਰਾ ਹੀ ਭਰਾ ਵਾਂ। ਬੇ ਬੱਸ ਕਰ ਭਰਾਵਾ,
ਹੁਣ ਤਾਂ ਬੰਨਾ ਹੀ ਭੁੱਲ ਗਿਆ। ਉੱਪਰ ਮੰਮੀ ਕਰੀ
ਇਹ ਕੀ ਜਿਵੇਂ ਗੰਢਾ ਨੂੰ ਘਾਟਾ ਪਿਆ ਹੁੰਦਾ ਆ ਕੇ ਬਣਾਤਾ ਦੇਖ ਕੇ ਇੱਧਰ ਆ ਕੀ ਬਾਤ ਆ।
ਇੱਧਰ ਤੈਨੂੰ ਲੱਗਦਾ ਆ ਨਾ, ਤੈਨੂੰ ਲੱਗਦਾ ਨਾ
ਆਓ, ਇੱਧਰ ਵੇਖ ਗੁਰੀ, ਆ ਦੇ ਗੁਰੀ, ਆ ਜਾ ਪੁੱਤ, ਕੀ ਕਰਤਾ? ਲਾ ਦੇ ਫੜ ਕੇ ਲਾ ਦੇ।
ਸ਼ੇਖ ਸ਼ੇਖ ਲੱਗਦਾ।
ਆਓ ਇਹ ਤਾਂ ਹੋਰ ਬਣਾਤਾ ਵਾ ਘੁੱਗੂ ਜਿਹਾ। ਹਾਂ ਕਿਲੇ ਮਾਰ ਇਹਨੇ ਮਾਰ
ਅੱਛਾ ਲਾ ਦੇ, ਚੱਲੇ ਲਾ ਦੇ ਗਾਇਸ।
ਕੰਜਰਾ ਖੜੇ। ਜਦੋਂ ਮੈਂ ਰੋਣ ਦੀ ਐਕਟਿੰਗ ਕਰਦੀ ਤੇ ਚੁੱਪ ਕਰ ਜਾਂਦਾ। ਦੇਖੀ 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 ਰੋਊਗਾ ਨਾ ਇਹ, ਦੇਖੀ ਇਹਨੂੰ, ਇਹਨੂੰ ਦੇਖੀ
ਮੈਂ ਪਰਨਾ ਬੰਨਣ ਲੱਗਾ, ਮੈਂ ਪਰਨਾ ਬੰਨਣ ਲੱਗਾ। ਹਾਂ ਪਰਨਾ ਬੰਨ ਦੇਣਾ ਬਸ ਹੁਣ। ਅੰਮਾ ਫੜੇ ਹੱਥ ਫੜਿਓ,
ਦੇਖੀ ਰੋਣ ਲੱਗ ਗਿਆ ਨਾ, ਹਨਾ? ਦੇਖੀ ਇੱਧਰ।
ਹੱਥ ਉਹ ਫੜ ਕੇ ਪਹਿਲਾਂ ਤੁਹਾਡੀ ਸਿਲੈਕਸ਼ਨ ਉਧਰ ਫਿਰ ਖੜਾ ਫਿਰ ਚੁੱਪ ਕਰਾਇਆ। ਆ
ਜਦੋਂ ਆਪ ਰੋਣ ਲੱਗ ਗਈ ਨਾ ਤਾਂ ਚੁੱਪ ਕਰ ਜਾਂਦਾ। ਕਿੱਡਾ ਇਹ ਐਕਟਿੰਗ ਕਰਦਾ ਵਾ। ਨਹੀਂ ਤੂੰ ਬਾਲਾ ਖਰਾਬ ਨਹੀਂ ਹੋ ਗਿਆਗਾ ਟਿੱਡੂ ਜਿਹਾ।
ਹਮਾਰੇ ਪਰਨਾ ਬੰਨਣ ਲੱਗਾ।
ਬਾਈ ਬਾਈ ਦੇ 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 ਬਚ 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 ਬਚ।
ਅੰਮਾ ਅੰਮਾ ਮੰਮਾ ਆ ਫੜਿਆ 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 ਆ ਫੜਿਆ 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 ਫੜਿਆ।
ਲਿਆ ਪਰਨਾ ਬੰਨਦੀ।
ਬੰਦ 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 ਬੰਦ।
ਨਹੀਂ ਨਹੀਂ
ਅੰਮਾ ਫੜਿਆ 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 ਮੰਮਾ ਬੰਦ ਬੰਦ।
ਓਏ ਮੈਨੂੰ ਤਾਂ ਇੱਥੇ ਹਾਸਾ ਬੜਾ ਤਾਂ ਦੇਖੀ। ਤੂੰ ਰੋਈ ਨੰਨੇ, ਤੂੰ ਰੋਈ।
ਮੈਂ
ਗੂਠਾ ਦੇ ਬਾਹਰ ਰੱਖ ਆਉਂਦਾ ਦੇਖੀ, ਤੈਨੂੰ ਚੁੱਪ ਕਰਾਉਂਦਾ। ਚੁੱਪ ਕਰਾ ਦੇ ਵੀਰੇ ਨੂੰ, ਚੁੱਪ ਕਰਾ ਦੇ। ਮੈਨੂੰ ਦੱਸਦਾ ਵਾ, ਦੇਖੀ ਚੁੱਪ ਕਰਾ ਦੇ।
ਤੇਰੀ ਭੈਣ ਦੀ।
ਤੈਨੂੰ ਨੀ ਚੁੱਪ ਕਰਾਇਆ, ਮੈਨੂੰ ਕਰਾਉਂਦਾ ਵਾ ਇਹ।
ਆ ਜਾ ਆ ਜਾ ਉੜੇ। ਤਾਂ ਦੋਸਤੋ ਮਤਲਬ ਮੈਂ ਵੀ ਰੈਡੀ ਹੋ ਗਿਆ, ਮੈਂ ਮੰਮਾ ਰੈਡੀ ਹੋ ਚੁੱਕੇ ਨੇ। ਗਾਇਸ ਮੰਮਾ ਤਾਂ ਫਿਰ ਸਾਡੇ ਟੌਰ ਕੱਢ ਲੈਂਦੇ ਕੁਝ ਜ਼ਿਆਦਾ ਹੀ, ਐਡੇ ਸੋਹਣੇ ਜਿਹੇ ਬਣ ਜਾਂਦੇ। ਉੱਚੀ ਪੈਂਟ ਵਾਲਾ, ਇਹ ਖੁੱਲੀ ਪੈਂਟ ਪਵਾਉਣ ਲੱਗੇ, ਉੱਚੀ ਪਾਉਣ ਲੱਗ ਗਿਆ। ਇੱਧਰ ਨੂੰ ਮੂੰਹ ਕਰਕੇ ਬਹਿ ਜਾਂਦਾ
ਤੇ ਤੂੰ ਇੱਥੇ ਬੈਠਾ, ਮੈਂ ਤੂੰ ਉੱਠ ਖੜ।
ਨਾ। ਦੇਖੋ ਦੋਸਤੋ ਸਾਰੇ ਕਸੂਰ ਮੇਰੇ ਨਿਕਲਦਾ ਵੀ ਬੰਦਾ ਕਿੱਧਰ ਨੂੰ ਵੇਖ ਰੋਟੀ ਖਾਂਦਾ ਹੁੰਦਾ। ਬੈੱਡ ਵੱਲ ਨੂੰ ਕਿ ਬੈੱਡ ਤੋਂ ਬਾਹਰ ਨੂੰ ਦੱਸੀ ਮੈਨੂੰ। ਦੋਸਤੋ ਮੰਮੀ ਖਾਂਦੇ ਪਏ ਨੇ ਰੋਟੀ, ਸਾਗ ਲੈ ਕੇ ਦਵਾਂ?
ਹੈਲੋ ਗਾਇਸ, ਵੀਰੇ ਰੋਟੀ ਖਾ ਲਓ।
ਮੈਂ ਵੀ ਖਾਣੀ, ਮੈਂ ਵੀ ਆ ਗਿਆ। ਤਾਂ ਚਲੋ ਦੋਸਤੋ ਰੋਟੀ ਖਾ ਲਈ, ਤੁਹਾਨੂੰ ਫੇਰ ਮਿਲਦੇ ਹਾਂ ਆਪਾਂ। ਤਾਂ ਦੋਸਤੋ ਰੋਟੀ ਆਪਾਂ ਖਾ ਲਈ ਆ, ਜ਼ਿਆਦਾ ਹੀ ਖਾ ਲਈ ਆ। ਤੇ ਗਾਇਸ ਹੁਣ ਮੈਂ ਚੱਲਾਂ ਗੱਡੀ ਮੋੜਨ। ਮੈਂ ਮੈਂ ਗੱਡੀ ਮੋੜ ਕੇ ਆਈ। ਗਾਇਸ ਮੰਮਾ ਰੈਡੀ ਹੋ ਗਏ ਨੇ,
ਜਾ ਫਟਾਫਟ ਗੱਡੀ ਮੋੜ ਲਿਆ, ਮੈਂ ਬਹੁਤ ਲੇਟ ਹੋ ਗਿਆ ਮੈਂ।
ਆ ਗਿਆ। ਦੋਸਤੋ ਤੁਹਾਨੂੰ ਮਿਲਦੇ ਆਪਾਂ ਗੱਡੀ ਮੋੜ ਕੇ ਆ ਗਏ। ਮੈਂ ਗੱਡੀ ਆਪਾਂ ਮੋੜ ਕੇ ਲਿਆਤੀ, ਮੈਂ ਤੇ ਅੰਬਰ ਗਏ ਸੀਗੇ।
ਜਾਣ ਦੋ ਦਵਾ
ਤਾਂ ਹੁਣ ਆਪਾਂ ਸਾਡਾ ਸਾਥ ਇੱਥੇ ਤੱਕ ਸੀ ਗੱਡੀ
ਹਾਏ ਮੇਰੀ ਵਾਚ ਰਹਿ ਗਈ ਅੰਦਰ, ਚਲੀ ਗਈ।
ਸਾਡਾ ਤਾਂ ਬਸ ਬਾਰਾਂ ਵੱਜ ਗਏ, ਆਓ ਫਿਰ ਹੁਣ।
ਗਾਇਸ ਤੱਕ ਬੈਠੇ ਨੇ।
ਮਨਿੰਦਰ ਤੂੰ ਨਹੀਂ ਜਾਣਾ?
ਗੱਡੀ ਬਹੁਤ ਆਉਣ ਵਾਲੀ ਹੋਈ ਪਈ ਹੈ ਯਾਰ।
ਸਾਡੀ ਦਾ।
ਜਾ ਖਿੜਕੀ ਲਾ ਗਿਆ ਪਹਿਲਾਂ।
ਹੈ ਬੰਨੇ ਕੂਣੀ ਤੇ ਮਾਰੀ ਬਾਰੀ।
ਆ ਤੇਰੀ ਭੈਣ ਨੂੰ ਅੱਗੇ ਹੋ ਗਿਆ। ਤਾਂ ਚਲੋ ਦੋਸਤੋ, ਮਮਾ ਚੱਲੇ ਕੰਮ ਤੇ, ਜਦੋਂ ਆਉਂਦੇ ਫੇਰ ਵਲੋਗ ਬਣਾਵਾਂਗੇ। ਤਾਂ ਆਪਣੇ ਅੱਜ ਦੇ ਵਲੋਗ ਵਿੱਚ ਇੰਨੇ। ਜੇ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦੋਸਤੋ। ਹਾਂ,
ਬਾਏ ਬਾਏ ਗਾਇਸ, ਮੈਂ ਵੀ ਚੱਲੀ ਹਾਂ ਕੰਮ ਤੇ, ਆ ਕੇ ਮਿਲਾਂਗੇ। ਚਲੋ
ਬਾਏ ਬਾਏ।
ਕੱਲ ਨੂੰ ਮਿਲਾਂਗੇ।
ਕੱਲ ਨੂੰ ਮਿਲਾਂਗੇ।